ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਠਾਕ ਹਾਂ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਆਪਣੀਆਂ ਭੈਣਾਂ ਵਾਸਤੇ ਪੈਕ ਲੈ ਕੇ ਆਈ ਹਾਂ, ਜਿਨ੍ਹਾਂ ਦੀ ਸਕਿਨ ਬਹੁਤ ਹੀ ਡਲ ਹੈ, ਲੂਜ਼ ਸਕਿਨ ਆ, ਰਿੰਕਲ ਬਹੁਤ ਜ਼ਿਆਦਾ ਪੈ ਗਏ ਨੇ, ਸਕਿਨ ਲਟਕ ਰਹੀ ਆ, ਜਿਵੇਂ ਡਬਲ ਚਿਨ ਵਗੈਰਾ ਹੋ ਜਾਂਦੀ ਹੈ ਨਾ ਕਈਆਂ ਦੇ ਸਕਿਨ ਲਟਕ ਕੇ, ਤਾਂ ਉਹਨਾਂ ਢਿੱਲੀ ਸਕਿਨ ਵਾਸਤੇ ਅੱਜ ਮੈਂ ਪੈਕ ਲੈ ਕੇ ਆਈ ਹਾਂ। ਦੋ ਤਰ੍ਹਾਂ ਮੈਂ ਤੁਹਾਨੂੰ ਦੱਸਾਂਗੀ, ਤੁਸੀਂ ਦੋ ਤਰ੍ਹਾਂ ਦੀ ਮਤਲਬ ਪੈਕ ਦੱਸਾਂਗੀ ਕਿ ਤੁਸੀਂ ਇਸ ਤਰ੍ਹਾਂ ਕਰਕੇ ਆਪਣੀ ਸਕਿਨ ਨੂੰ ਕਿਵੇਂ ਟਾਈਟ ਕਰ ਸਕਦੇ ਜੀ। ਆਜੋ ਹੁਣ ਮੈਂ ਤੁਹਾਨੂੰ ਪਹਿਲੀ ਚੀਜ਼ ਦੱਸਦੀ ਹਾਂ ਕਿ ਅਸੀਂ ਕੀ ਲੈਣਾ ਆ। ਅਸੀਂ ਲਵਾਂਗੇ ਜੀ ਮਲਾਈ ਆ, ਦੇਖੋ ਇਹ ਮਲਾਈ ਜੋ ਸਾਡੇ ਦੁੱਧ ਦੇ ਹਨਾ ਉੱਪਰੋਂ ਲਾਉਂਦੇ ਜੇ ਤੁਸੀਂ, ਪੁਰਾਣੀ ਨਹੀਂ ਲੈਣੀ ਹੈਗੀ, ਜੋ ਫਰੈਸ਼ ਹੈ ਅੱਜ ਦੀ ਹੈ ਉਹ ਤੁਸੀਂ ਲੈਣੀ ਆ ਮਲਾਈ। ਪੁਰਾਣੀ ਮਲਾਈ ਅਸੀਂ ਨਹੀਂ ਲੈਣੀ, ਦੁੱਧ ਤੋਂ ਲੱਥੀ ਹੋਈ ਫਰੈਸ਼ ਮਲਾਈ ਹੀ ਲੈਣੀ ਆ। ਇਹਦੇ ਵਿੱਚ ਅਸੀਂ ਦੱਸਦੀ ਹਾਂ ਕੀ ਕਰਨਾ ਆ। ਅਸੀਂ ਲਵਾਂਗੇ ਜੀ ਹਾਫ ਚਮਚਾ, ਥੋੜ੍ਹੀ ਲੈ ਲਓ ਤੁਸੀਂ, ਇੰਨੀ ਕੁ ਬਹੁਤ ਹੈ। ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਲੈਮਨ, ਇੰਨਾ ਕੁ ਅਸੀਂ ਹਾਫ ਚਮਚਾ ਹੀ ਲੈਮਨ ਦਾ ਪਾ ਲਿਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ, ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ, ਆਪਸ ਵਿੱਚ ਮਿਲ ਜਾਣ। ਐਂਟੀ ਏਜਿੰਗ ਦਾ ਕੰਮ ਬਹੁਤ ਵਧੀਆ ਦੋਨੇ ਚੀਜ਼ਾਂ ਕਰਨਗੀਆਂ, ਤੁਹਾਡੇ ਰੰਗ ਨੂੰ ਵੀ ਨਿਖਾਰਨਗੀਆਂ। ਲੈਮਨ ਤਾਂ ਤੁਹਾਨੂੰ ਪਤਾ ਵਿਟਾਮਿਨ ਸੀ ਹੁੰਦਾ, ਬਲੀਚ ਦਾ ਕੰਮ ਕਰੇਗਾ। ਔਰ ਮਲਾਈ ਹੈ ਤੁਹਾਡੀ ਸਕਿਨ ਨੂੰ ਬਹੁਤ ਬੇਬੀ, ਜਿਵੇਂ ਬੇਬੀ ਦੀ ਹੁੰਦੀ ਨਾ ਸਕਿਨ, ਐਵੇਂ ਸੌਫਟ ਮੁਲਾਇਮ ਬਣਾ ਦੇਗੀ ਮਲਾਈ। ਤੇ ਭੈਣਾਂ ਮੇਰੀਆਂ ਜਿਹੜੀਆਂ ਵਾ ਉਹ ਪੁਰਾਣੀ ਮਲਾਈ ਨਾ ਲੈ ਕੇ ਬੈਠ ਜਾਣਾ, ਤੁਸੀਂ ਫਰੈਸ਼ ਮਲਾਈ ਲੈਣੀ ਆ, ਜਿਵੇਂ ਅੱਜ ਦੇ ਦੁੱਧ ਤੋਂ ਲੱਥੀ ਹੋਈ ਮਲਾਈ ਲੈਣੀ। ਮੈਂ ਤਾਂ ਬਾਰ-ਬਾਰ ਵਿੱਚ ਬੋਲਦੀ ਆ ਕਿ ਤੁਸੀਂ ਫਰੈਸ਼ ਹੀ ਮਲਾਈ ਲੈਣੀ ਆ। ਐਵੇਂ ਤੁਸੀਂ ਚੰਗੀ ਤਰ੍ਹਾਂ ਮਿਲਾ ਲਓ ਇਹਨਾਂ ਨੂੰ, ਦੋਨਾਂ ਚੀਜ਼ਾਂ ਨੂੰ। ਪਹਿਲਾਂ ਆਪਣਾ ਫੇਸ ਵਾਸ਼ ਕਰਨਾ ਤੁਸੀਂ, ਜਿਵੇਂ ਮੈਂ ਡੇਲੀ ਤੁਹਾਨੂੰ ਦੱਸਦੀ ਹਾਂ, ਕੋਈ ਪੈਕ ਕੋਈ ਫੇਸ਼ੀਅਲ ਕਰਦੇ ਜੇ ਪਹਿਲਾਂ ਫੇਸ ਵਾਸ਼ ਕਰ ਲਿਆ ਕਰੋ, ਫਿਰ ਹੀ ਤੁਸੀਂ ਬੈਠਿਆ ਕਰੋ ਫੇਸ਼ੀਅਲ ਜਾਂ ਪੈਕ ਲਗਾਉਣ ਦੇ ਲਈ। ਪਹਿਲਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਤਿਆਰ ਕਰ ਲਿਆ ਕਰੋ। ਦੇਖੋ ਹੁਣ ਇਹ ਚੰਗੀ ਤਰ੍ਹਾਂ ਮਿਲ ਗਈਆਂ ਦੋਨੋਂ ਚੀਜ਼ਾਂ। ਹੁਣ ਅਸੀਂ ਪਹਿਲਾ ਸਟੈਪ ਤੁਹਾਨੂੰ ਦੱਸਦੀ ਅਸੀਂ ਕੀ ਕਰਨਾ ਆ। ਪਹਿਲਾਂ ਆਪਣੇ ਫੇਸ ਨੂੰ ਵਾਸ਼ ਕਰਨਾ ਹੈ, ਚੰਗੀ ਤਰ੍ਹਾਂ ਕਲੀਨ ਕਰ ਲਓ ਆਪਣੇ ਫੇਸ ਨੂੰ, ਫਿਰ ਤੁਸੀਂ ਆਪਣੇ ਫੇਸ ਦੇ ਉੱਪਰ ਕਰਨਾ। ਮੈਂ ਤੁਹਾਨੂੰ ਹੈਂਡ ਤੇ ਕਰਕੇ ਦੱਸ ਰਹੀ ਨਾ, ਤੁਸੀਂ ਫੇਸ ਦੇ ਉੱਪਰ ਕਰਨਾ ਹੈ ਜੀ। ਪਹਿਲਾਂ ਫੇਸ ਵਾਸ਼ ਕੀਤਾ, ਫਿਰ ਅਸੀਂ ਇਹ ਮਲਾਈ ਤੇ ਲੈਮਨ ਵਾਲਾ ਪੈਕ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਚੰਗੀ ਤਰ੍ਹਾਂ ਮਸਾਜ ਕਰਨੀ ਹੈ ਆਪਣੇ ਫੇਸ ਦੀ। ਜੈਂਟਲੀ ਮਸਾਜ ਕਰਨੀ, ਬਹੁਤਾ ਰਗੜਨਾ ਨਹੀਂ ਮੇਰੀਆਂ ਭੈਣਾਂ ਨੇ, ਫੇਸ ਰਗੜ ਕੇ ਖਰਾਬ ਨਾ ਕਰ ਲਿਓ ਕਿਤੇ। ਸੌਫਟ ਹੱਥਾਂ ਦੇ ਨਾਲ ਮਸਾਜ ਕਰਨੀ ਹੈ ਜੀ। ਕੋਈ ਵੀ ਚੀਜ਼ ਲਗਾਉਂਦੇ ਜੇ ਸੌਫਟ ਹੱਥਾਂ ਦੇ ਨਾਲ ਹੀ ਲਗਾਇਆ ਕਰੋ ਤੁਸੀਂ। ਚੰਗੀ ਤਰ੍ਹਾਂ ਮਸਾਜ ਕਰੋ ਸੌਫਟ ਹੱਥਾਂ ਦੇ ਨਾਲ ਤੇ ਰਿਜ਼ਲਟ ਦੇਖਿਓ ਤੁਸੀਂ ਕਿੰਨਾ ਵਧੀਆ ਆਣਾ। ਇਹ ਤੁਸੀਂ ਸ਼ਾਮ ਨੂੰ ਕਰਨਾ ਹੈਗਾ, ਮੈਂ ਤਾਂ ਸ਼ਾਮ ਨੂੰ ਦੱਸਦੀ ਕਿ ਰਿਜ਼ਲਟ ਵਧੀਆ ਆਉਂਦਾ ਹੈ। ਸ਼ਾਮ ਨੂੰ ਅਸੀਂ ਕਰਕੇ ਫਿਰ ਅਸੀਂ ਜਿਵੇਂ ਸੌਂ ਸੌਂ ਜਾਂਦੇ ਰਾਤ ਨੂੰ ਤੇ ਰੈਸਟ ਮਿਲ ਜਾਂਦੀ ਸਾਡੀ ਸਕਿਨ ਨੂੰ।
ਆ ਦੇਖੋ, ਚੰਗੀ ਤਰ੍ਹਾਂ ਮਸਾਜ ਕਰਨੀ ਆ ਤਾਂ ਜੋ ਤੁਹਾਡੇ ਓਪਨ ਪੋਰਸ ਆ ਨਾ, ਉਹ ਚੰਗੀ ਤਰ੍ਹਾਂ ਸਾਫ਼ ਕਲੀਨ ਹੋ ਜਾਣ, ਖੁੱਲ੍ਹ ਜਾਣ। ਚੰਗੀ ਤਰ੍ਹਾਂ ਮਸਾਜ ਕਰੋ ਇਹਦੀ, ਚਾਰ ਪੰਜ ਮਿੰਟ ਮਸਾਜ ਕਰਨੀ ਹੈ ਇਹਦੀ, ਸੌਫਟ ਹੱਥਾਂ ਦੇ ਨਾਲ ਕਰਨੀ ਆ। ਹੁਣ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਮਸਾਜ ਤੁਸੀਂ ਕਿਵੇਂ ਕਰੋ, ਮੈਂ ਐਵੇਂ ਦੱਸ ਸਕਦੀ ਹਾਂ ਕਿ ਜਿਵੇਂ ਇਹ ਸਾਡਾ ਫੇਸ ਹੈ, ਤੁਸੀਂ ਨੀਚੇ ਨੂੰ ਮਸਾਜ ਨਹੀਂ ਕਰਨੀ, ਉੱਪਰ ਨੂੰ ਕਰਨੀ ਆ। ਮੇਰੀਆਂ ਭੈਣਾਂ ਨੇ ਉੱਪਰ ਨੂੰ ਸਕਿਨ ਖਿੱਚਣੀ ਆ, ਨੀਚੇ ਨੂੰ ਨਹੀਂ ਲੈ ਕੇ ਆਣੀ। ਨੀਚੇ ਨੂੰ ਲਿਆਓਗੇ ਲਟਕ ਜਾਣੀ ਹੈ ਤੁਹਾਡੀ। ਡਬਲ ਚਿੰਨ ਤਾਂ ਬਣੀ ਹੋਈ ਆ ਤੇ ਉਹ ਫਿਰ ਚੰਗੀ ਨਹੀਂ ਲੱਗਦੀ ਡਬਲ ਚਿੰਨ। ਤੁਸੀਂ ਆਪਣੀ ਕੇਅਰ ਕਰਿਆ ਕਰੋ, ਆਪਣੇ ਫੇਸ ਦੀ ਕੇਅਰ ਕਰਿਆ ਕਰੋ ਜੀ, ਆਪਣੇ ਹੇਅਰ ਦੀ ਕੇਅਰ ਕਰਿਆ ਕਰੋ। ਮੇਰੀਆਂ ਭੈਣਾਂ, ਆਪਣੇ ਵਾਸਤੇ ਟਾਈਮ ਕੱਢਿਆ ਕਰੋ। ਐਵੇਂ ਤੁਸੀਂ ਮਸਾਜ ਕਰ ਲਓ ਚਾਰ ਪੰਜ ਮਿੰਟ ਸੌਫਟ ਹੱਥਾਂ ਦੇ ਨਾਲ। ਹਾਂਜੀ, ਹੁਣ ਅਸੀਂ ਜਿਵੇਂ ਮਸਾਜ ਕਰ ਲਈ ਆ ਚਾਰ ਪੰਜ ਮਿੰਟ, ਫਿਰ ਅਸੀਂ ਕੀ ਕਰਨਾ, ਇਹਨੂੰ ਮੈਂ ਵਾਸ਼ ਕਰਕੇ ਫਿਰ ਤੁਹਾਨੂੰ ਦਿਖਾਨੀ ਆ ਅਗਲਾ ਸਟੈਪ ਅਸੀਂ ਕੀ ਕਰਾਂਗੇ। ਹਾਂਜੀ, ਮੈਂ ਆਪਣਾ ਦੇਖੋ ਹੈਂਡ ਨੂੰ ਵਾਸ਼ ਕਰ ਰਹੀ ਹਾਂ ਜੀ। ਹੁਣ ਅਸੀਂ ਅਗਲਾ ਸਟੈਪ ਕੀ ਕਰਾਂਗੇ, ਆਪਾਂ ਲੈਣਾ ਜੀ ਗਰਮ ਪਾਣੀ। ਦੇਖੋ, ਜੇ ਤੁਸੀਂ ਸਟੀਮ ਲੈ ਸਕਦੇ ਜੇ ਨਾ, ਜੇ ਸਟੀਮਰ ਹੈ ਘਰ ਤੇ ਤੁਸੀਂ ਸਟੀਮ ਵੀ ਲੈ ਸਕਦੇ ਜੇ। ਮੈਂ ਤੁਹਾਨੂੰ ਇੱਥੇ ਦੱਸ ਰਹੀ ਹਾਂ ਕਿ ਤੁਸੀਂ ਗਰਮ ਪਾਣੀ ਲੈਣਾ, ਇਹਦੇ ਵਿੱਚ ਤੁਸੀਂ ਕੋਈ ਵੀ ਆਪਣਾ ਕੋਟਨ ਦਾ ਮਤਲਬ ਹੈਂਕੀ ਵਗੈਰਾ ਸੌਫਟ ਹੋਵੇ ਜੋ, ਜਿਵੇਂ ਇਹ ਸੌਫਟ ਹੈ, ਇਹਨੂੰ ਚੰਗੀ ਤਰ੍ਹਾਂ ਡਿੱਪ ਕਰਕੇ ਗਰਮ ਪਾਣੀ ਦੇ ਵਿੱਚ ਫਿਰ ਤੁਸੀਂ ਕੀ ਕਰਨਾ, ਇਹਨੂੰ ਡਿੱਪ ਕਰ ਲੈਣਾ। ਫਿਰ ਤੁਸੀਂ ਐਵੇਂ ਆਪਣੇ ਫੇਸ ਦੇ ਉੱਪਰ ਰੱਖ ਲੈਣਾ, ਚੰਗੀ ਤਰ੍ਹਾਂ ਆਪਣੇ ਫੇਸ ਤੇ ਕਵਰ ਕਰ ਲੈਣਾ ਆਪਣੇ ਫੇਸ ਨੂੰ ਚੰਗੀ ਤਰ੍ਹਾਂ। ਤੁਹਾਡੇ ਓਪਨ ਪੋਰਸ ਜੋ ਹੋਣਗੇ ਨਾ, ਉਹਨਾਂ ਦੇ ਵਿੱਚ ਜੋ ਵੀ ਗੰਦਗੀ ਵਗੈਰਾ ਮੈਲ ਹੈ ਸਭ ਬਾਹਰ ਨਿਕਲ ਜਾਣੀ ਆ ਤੇ ਫੇਸ ਤੁਹਾਡਾ ਇੰਨਾ ਕੁ ਕਲੀਨ ਹੋ ਜਾਣਾ, ਬਿਲਕੁਲ ਫੇਅਰ ਸਕਿਨ ਹੋ ਜਾਣੀ ਤੁਹਾਡੀ। ਐਵੇਂ ਤੁਸੀਂ ਕਰਨਾ ਹੈ, ਪਹਿਲਾਂ ਮਸਾਜ ਕਰਨੀ ਹੈ ਮਲਾਈ ਤੇ ਲੈਮਨ ਪਾ ਕੇ, ਫਿਰ ਤੁਸੀਂ ਐਵੇਂ ਤਿੰਨ ਚਾਰ ਵਾਰ ਡਿੱਪ ਕਰਕੇ ਨਾ ਗਰਮ ਪਾਣੀ ਦੇ ਵਿੱਚ, ਫਿਰ ਤੁਸੀਂ ਇਹਨੂੰ ਕਵਰ ਕਰ ਲੈਣਾ ਆਪਣੇ ਫੇਸ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ। ਗਰਮ ਪਾਣੀ ਓਨਾ ਕੁ ਹੋਵੇ ਕਿ ਜਿੰਨਾ ਕੁ ਤੁਸੀਂ ਤੁਹਾਡਾ ਹੈ ਨਾ ਫੇਸ 'ਤੇ ਮਤਲਬ ਲੱਗੇ ਤੇ ਤੁਹਾਨੂੰ ਲੱਗੇ ਨਾ ਵੀ ਗਰਮ ਆ, ਥੋੜ੍ਹਾ ਲੱਗੇ ਮਤਲਬ ਜਿਵੇਂ ਆਹ ਦੇਖੋ ਐਵੇਂ ਚਾਰ ਪੰਜ ਵਾਰ ਤੁਸੀਂ ਐਵੇਂ ਕਰਨਾ ਆ ਤਾਂ ਜੋ ਤੁਹਾਡੇ ਓਪਨ ਪੋਰ ਜੇ ਓਪਨ ਹੈ ਨਾ, ਉਹਨਾਂ ਦੇ ਵਿੱਚ ਜੋ ਵੀ ਗੰਦਗੀ ਵਗੈਰਾ ਸਭ ਇਹ ਗਰਮ ਮਤਲਬ ਟਾਵਲ ਉੱਪਰ ਰੱਖੋਗੇ ਨਾ ਤੁਸੀਂ ਆਪਣੇ ਫੇਸ ਦੇ ਉੱਪਰ, ਸਾਰੇ ਹੀ ਓਪਨ ਪੋਰਸ ਕਲੀਨ ਹੋ ਜਾਣੇ ਤੁਹਾਡੇ। ਬਲੈਕ ਹੈਡਸ ਵਾਈਟ ਹੈਡਸ ਹੈ ਨਾ ਤੁਹਾਨੂੰ ਤਾਂ ਬਿਲਕੁਲ ਨਿਕਲ ਜਾਣਗੇ। ਜੇ ਸਟੀਮਰ ਸਟੀਮਰ ਹੈ ਤਾਂ ਤੁਸੀਂ ਸਟੀਮ ਵੀ ਲੈ ਸਕਦੇ ਜੀ। ਐਵੇਂ ਕਰਨਾ ਤੁਸੀਂ, ਦੇਖਿਓ ਕਿੰਨਾ ਵਧੀਆ ਰਿਜ਼ਲਟ ਆਣਾ ਤੁਹਾਡਾ। ਇੱਦਾਂ ਤੁਸੀਂ ਚਾਰ ਪੰਜ ਵਾਰ ਕਰਨਾ ਆ। ਫਿਰ ਇਸ ਤੋਂ ਬਾਅਦ ਅਸੀਂ ਲਗਾਵਾਂਗੇ ਜੀ ਪੈਕ। ਆਜੋ ਹੁਣ ਅਸੀਂ ਪੈਕ ਤਿਆਰ ਕਰੀਏ। ਕਰਡ ਲਿਆ ਹੋਇਆ ਮੈਂ, ਦਹੀਂ ਲਿਆ। ਐਂਟੀ ਏਜਿੰਗ ਪੈਕ ਆ ਜੀ, ਰਿੰਕਲ ਤੇ ਕੰਮ ਕਰੇਗਾ ਔਰ ਤੁਹਾਡੀ ਸਕਿਨ ਜੇ ਹਨਾ ਲਟਕ ਰਹੀ ਆ, ਲੂਜ਼ ਸਕਿਨ ਤੇ ਵੀ ਕੰਮ ਕਰੇਗਾ। ਅਸੀਂ ਕੀ ਕਰਨਾ, ਅਲਸੀ ਹੈ ਫਲੈਕਸੀਡ ਪਾਊਡਰ, ਫਲੈਕਸੀਡ ਪਾਊਡਰ ਨੂੰ ਤੁਸੀਂ ਪੀਸ ਕੇ ਘਰ ਵਿੱਚ ਕਿਸੇ ਵੀ ਡਿੱਬੀ 'ਚ ਸਟੋਰ ਕਰਕੇ ਰੱਖ ਲਓ।
ਹੁਣ ਅਸੀਂ ਪਾਵਾਂਗੇ ਜੀ, ਆਹ ਦੇਖੋ ਜੀ, ਮੇਰੇ ਘਰ ਵਿੱਚ ਕੋਈ ਵੀ ਡਿੱਬੀ ਆਉਂਦੀ ਨਾ, ਕੋਈ ਵੀ ਖਾਣ ਵਾਲੀ ਚੀਜ਼ ਵੀ ਆਉਂਦੀ ਆ, ਤੇ ਮੈਂ ਉਹਨੂੰ ਵੇਸਟ ਸੁੱਟਦੀ ਨਹੀਂ ਆ। ਮੈਂ ਉਹਦੇ ਵਿੱਚ ਇਵੇਂ ਪਾਊਡਰ ਵਗੈਰਾ ਬਣਾ ਕੇ ਰੱਖ ਲੈਂਦੀ ਆ। ਮੈਂ ਕੋਈ ਚੀਜ਼ ਵੇਸਟ ਨਹੀਂ ਕਰਦੀ। ਤੁਸੀਂ ਵੀ ਕੋਈ ਵੀ ਚੀਜ਼ ਸੁੱਟਣ ਦੀ ਕੋਸ਼ਿਸ਼ ਨਾ ਕਰਿਆ ਕਰੋ ਜੀ। ਆਹ ਅਸੀਂ ਓਟਸ ਪਾਊਡਰ ਲੈ ਲਿਆ, ਓਟਸ ਪਾਊਡਰ ਪਾ ਲਿਆ ਆਪਾਂ। ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲਓ ਚੰਗੀ ਤਰ੍ਹਾਂ। ਹੁਣ ਅਸੀਂ ਪਾਵਾਂਗੇ ਜੀ ਹਨੀ। ਤੁਹਾਡੇ ਸਕਿਨ ਤੇ ਰਿੰਕਲ ਆ ਰਹੇ, ਬਿਲਕੁਲ ਇਹ ਬਹੁਤ ਵਧੀਆ ਕੰਮ ਕਰਦਾ ਹੈ ਜੀ ਹਨੀ। ਤੁਹਾਡੀ ਸਕਿਨ ਨੂੰ ਡਰਾਈ ਨਹੀਂ ਹੋਣ ਦੇਵੇਗਾ, ਹਾਈਡਰੇਟ ਬਣਾ ਕੇ ਰੱਖਦਾ ਹੈ ਹਨੀ। ਹੁਣ ਅਸੀਂ ਪਾਵਾਂਗੇ ਦਹੀਂ। ਦਹੀਂ ਤੁਸੀਂ ਲੈਣੀ ਗਾੜੀ, ਪਤਲੀ ਵਾਲੀ ਦਹੀਂ ਨਹੀਂ ਲੈਣੀ, ਗਾੜੀ ਦਹੀਂ ਲੈਣਾ ਤੁਸੀਂ, ਤਾਂ ਜੋ ਇਹ ਪੈਕ ਤੁਹਾਡੇ ਫੇਸ ਦੇ ਉੱਪਰ ਟਿਕ ਜਾਵੇ। ਚੰਗੀ ਤਰ੍ਹਾਂ ਮਿਲਾ ਲਓ ਜੀ ਸਾਰੀਆਂ ਚੀਜ਼ਾਂ ਨੂੰ। ਐਂਟੀ ਏਜਿੰਗ ਪੈਕ ਆ ਜੀ। ਜਿਨ੍ਹਾਂ ਦੇ ਸਕਿਨ ਦੇ ਉੱਪਰ ਅਜੇ ਰਿੰਕਲ ਆਣੇ ਸਟਾਰਟ ਹੋ ਗਏ ਨੇ, ਉਹ ਹੁਣ ਤੋਂ ਹੀ ਆਪਣਾ ਮਤਲਬ ਕੇਅਰ ਕਰਨ, ਆਪਣੇ ਫੇਸ ਦੀ ਕੇਅਰ ਕਰਨ, ਤਾਂ ਰਿੰਕਲ ਕਦੇ ਉਹਨਾਂ ਨੂੰ ਪੈਣਗੇ ਵੀ ਨਹੀਂ। ਜਿਨ੍ਹਾਂ ਮੇਰੀਆਂ ਭੈਣਾਂ ਦੇ ਪੈ ਗਏ ਨੇ, ਉਹ ਵੀ ਆਪਣੀ ਸਕਿਨ ਦੀ ਕੇਅਰ ਕਰਨ, ਅੱਗੇ ਤੋਂ ਘੱਟ ਜਾਣਗੇ ਰਿੰਕਲ ਜੀ, ਠੀਕ ਹੋ ਜਾਣਗੇ ਤੁਹਾਡੇ, ਸਕਿਨ ਟਾਈਟ ਹੋ ਜਾਵੇਗੀ ਤੁਹਾਡੀ, ਬਿਲਕੁਲ ਟਾਈਟ ਹੋ ਜਾਣੀ ਆ। ਫਲੈਕਸੀਡ ਤੇ ਤੁਹਾਨੂੰ ਪਤਾ ਖਾਣ ਦੀ ਚੀਜ਼ ਜੋ ਅਸੀਂ ਲਗਾ ਵੀ ਸਕਦੇ ਹਾਂ। ਬਹੁਤ ਵਧੀਆ ਪੈਕ ਬਣ ਕੇ ਤਿਆਰ ਹੋ ਗਿਆ ਸਾਡਾ। ਮੈਂ ਐਵੇਂ ਘਰ ਵਿੱਚ ਕੋਈ ਵੀ ਖਾਣੇ ਵਾਲੀ ਚੀਜ਼ ਆਂਦੀ ਹੈ ਨਾ, ਮੈਂ ਉਹ ਡਿੱਬੀ ਸੁੱਟਦੀ ਨਹੀਂ, ਮੈਂ ਵੇਸਟ ਨਹੀਂ ਕਰਦੀ। ਮੈਂ ਉਹਦੇ ਵਿੱਚ ਕੋਈ ਵੀ ਪਾਊਡਰ ਆਪਣੇ ਹੈ ਨਾ, ਜਿਵੇਂ ਫੇਸ ਦੇ ਉੱਪਰ ਲਗਾਉਣ ਵਾਲੇ ਵੱਖੋ ਵੱਖ ਪਾਊਡਰ ਪਾ ਕੇ ਰੱਖ ਲੈਂਦੀ ਹਾਂ। ਮੈਂ ਕੋਈ ਵੀ ਚੀਜ਼ ਸੁੱਟਦੀ ਨਹੀਂ ਆਪਣੇ ਘਰ 'ਚ। ਕੋਈ ਵੀ ਚੀਜ਼ ਡਿੱਬੀ ਵਗੈਰਾ ਆ ਜਾਂਦੀ ਹੈ ਨਾ, ਅਸੀਂ ਪੈਸੇ ਖਰਚ ਕੇ ਕੋਈ ਵੀ ਚੀਜ਼ ਲਿਆਉਂਦੇ ਹਾਂ, ਤਾਂ ਸੁੱਟਿਆ ਨਾ ਕਰੋ ਉਸਨੂੰ। ਉਹਦੇ ਵਿੱਚ ਕੋਈ ਤੁਸੀਂ ਚੀਜ਼ ਰੱਖ ਸਕਦੇ ਜੇ, ਕੋਈ ਸਮਾਨ ਰੱਖ ਸਕਦੇ, ਕੋਈ ਪਾਊਡਰ ਬਣਾ ਕੇ ਰੱਖ ਲਓ। ਐਵੇਂ ਦੇਖੋ ਜੀ, ਪੈਕ ਤਿਆਰ ਹੋ ਗਿਆ ਸਾਡਾ। ਹੁਣ ਅਸੀਂ ਇਸ ਨੂੰ ਫੇਸ ਤੇ ਲਗਾਵਾਂਗੇ। ਤੁਸੀਂ ਸਟੀਮ ਲੈ ਲਈ, ਸਟੀਮ ਤੋਂ ਬਾਅਦ ਤੁਸੀਂ ਫਿਰ ਇਹ ਫੇਸ ਤੇ ਪੈਕ ਲਗਾਉਣਾ ਆ। ਹਾਂਜੀ, ਹੁਣ ਅਸੀਂ ਪੈਕ ਲਗਾਉਂਦੇ ਹਾਂ ਜੀ। ਬਹੁਤ ਹੀ ਵਧੀਆ ਬਣ ਕੇ ਪੈਕ ਤਿਆਰ ਹੋ ਗਿਆ ਜੀ। ਤੁਸੀਂ ਟਰਾਈ ਕਰਕੇ ਦੇਖਣਾ, ਇਹਦੇ ਨਾਲ ਬਿਲਕੁਲ ਤੁਹਾਡੇ ਰਿੰਕਲ ਰਿਮੂਵ ਹੋ ਜਾਣਗੇ। ਜੋ ਸਾਡੀ ਸਕਿਨ ਹੁਣ ਸੌਫਟ ਹੋਈ ਸੀ ਨਾ ਸਟੀਮ ਲੈਣ ਦੇ ਨਾਲ, ਉਹਦੇ ਪਹਿਲਾਂ ਤੁਸੀਂ ਇਹ ਸਕਰੱਬ ਵੀ ਹੋ ਜਾਣਾ। ਟੂ ਇਨ ਵਨ ਹੈ ਜੀ, ਸਕਰੱਬ ਨਾਲੇ ਪੈਕ। ਪਹਿਲਾਂ ਤੁਸੀਂ ਦੋ ਮਿੰਟ ਇਹਦੀ ਮਸਾਜ ਕਰਨੀ ਹੈ, ਓਪਨ ਪੋਰਸ ਤੁਹਾਡੇ ਬਿਲਕੁਲ ਕਲੀਨ ਹੋ ਜਾਣ, ਕਿਉਂਕਿ ਤੁਸੀਂ ਸਟੀਮ ਲਈ ਹੋਈ ਆ, ਜੋ ਗੰਦਗੀ ਤੁਹਾਡੀ ਬਾਹਰ ਨਿਕਲ ਜਾਵੇ। ਮੈਂ ਬਾਰ-ਬਾਰ ਤਾਂ ਬੋਲਦੀ ਹਾਂ ਕਿ ਮੇਰੀਆਂ ਭੈਣਾਂ ਨੂੰ ਸਮਝ ਲੱਗ ਜਾਵੇ ਕਿ ਅਸੀਂ ਹੈ ਨਾ ਇੱਦਾਂ ਕਰਨਾ ਆ।
ਰਿਜ਼ਲਟ ਬਹੁਤ ਵਧੀਆ ਆਵੇਗਾ ਜੀ। ਐਂਟੀ ਏਜਿੰਗ ਪੈਕ ਹੈ, ਬਿਲਕੁਲ ਰਿੰਕਲ ਤੁਹਾਡੇ ਰਿਮੂਵ ਹੋ ਜਾਣੇ ਨੇ ਤੇ ਨਿਖਾਰ ਵੀ ਬਹੁਤ ਵਧੀਆ ਆਵੇਗਾ। ਸਕਿਨ ਤੁਸੀਂ ਸ਼ਾਮ ਨੂੰ ਕਰਕੇ ਸੌਂ ਜਾਣਾ, ਜਦੋਂ ਤੁਸੀਂ ਸਵੇਰੇ ਉੱਠੋਗੇ ਨਾ, ਤੁਸੀਂ ਆਪ ਹੀ ਦੇਖਣਾ ਹੈ ਕਿ ਇਹ ਤੇ ਬਹੁਤ ਵਧੀਆ ਰਿਜ਼ਲਟ ਆਇਆ। ਸਕਿਨ ਇੰਨੀ ਸੌਫਟ ਹੋ ਜਾਂਦੀ, ਮੁਲਾਇਮ ਹੁੰਦੀ ਨਾ, ਬਹੁਤ ਜ਼ਿਆਦਾ ਸ਼ਾਈਨ ਕਰਦੀ ਹੈ ਸਕਿਨ। ਤੁਹਾਨੂੰ ਸਾਰੇ ਜਾਣੇ ਪੁੱਛਣਗੇ ਕਿ ਤੁਸੀਂ ਕੀ ਕਰਵਾਇਆ ਹੈ। ਤੁਸੀਂ ਇੱਕ ਵਾਰ ਲਗਾ ਕੇ ਇਹ ਪੈਕ ਜ਼ਰੂਰ ਦੇਖਣਾ, ਸਟੀਮ ਲੈ ਕੇ ਲਗਾਉਣਾ। ਪਹਿਲਾਂ ਮਲਾਈ ਦੁੱਧ ਦੀ ਤਾਜ਼ਾ ਫਰੈਸ਼, ਕਿਤੇ ਇਹ ਨਾ ਹੋਵੇ ਪੰਜ ਸੱਤ ਦਿਨ ਦੀ ਪਈ ਹੋਵੇ ਤੇ ਮੇਰੀਆਂ ਭੈਣਾਂ ਲਗਾ ਲੈਣ ਆਪਣੇ ਫੇਸ ਦੇ ਉੱਪਰ। ਇੱਦਾਂ ਦਾ ਕੰਮ ਨਾ ਕਰਿਓ ਮੇਰੀਓ ਭੈਣੋ, ਠੀਕ ਹੈ? ਪਤਾ ਮੈਨੂੰ ਕਿ ਸਾਰੇ ਚਾਰ ਪੰਜ ਦਿਨ ਦੀ ਇਕੱਠੀ ਕਰਕੇ ਫਿਰ ਹੀ ਹੈ ਨਾ ਕਰਦੇ ਨੇ ਜੋ ਵੀ ਕਰਦੇ ਨੇ, ਘਿਓ ਵਗੈਰਾ ਫਿਰ ਬਣਾ ਲੈਂਦੇ ਨੇ। ਪਰ ਫਰੈਸ਼ ਮਲਾਈ ਲੈਣੀ ਤੁਸੀਂ, ਅੱਜ ਦੀ ਲੈਣੀ, ਜਿਵੇਂ ਅੱਜ ਕਰਨਾ ਅਸੀਂ ਅੱਜ ਦੀ ਮਲਾਈ ਹੀ ਲੈਣੀ ਆ। ਤਾਜ਼ਾ ਮਲਾਈ ਲੈ ਕੇ ਉਹਦੇ ਵਿੱਚ ਲੈਮਨ ਪਾ ਕੇ ਮਸਾਜ ਕਰਨੀ ਤੁਸੀਂ ਚੰਗੀ ਤਰ੍ਹਾਂ ਪਹਿਲਾਂ, ਫਿਰ ਸਟੀਮ ਲੈਣੀ ਆ। ਤੇ ਸਟੀਮਰ ਹੈ ਸਟੀਮਰ ਨਾਲ ਲੈ ਲਓ, ਨਹੀਂ ਤੇ ਪਾਣੀ ਗਰਮ ਕਰਕੇ ਕੋਟਨ ਦਾ ਕੋਈ ਵੀ ਰੁਮਾਲ ਹੈ ਨਾ ਲੈ ਲਓ ਤੁਸੀਂ, ਉਹਦੇ ਨਾਲ ਕਰੋ ਕਵਰ ਆਪਣੇ ਫੇਸ ਨੂੰ। ਤਿੰਨ ਚਾਰ ਵਾਰ ਡਿਪ ਕਰਕੇ ਸਟੀਮ ਲਓ, ਫਿਰ ਇਹ ਪੈਕ ਲਗਾਓ। ਦੋ ਤਿੰਨ ਮਿੰਟ ਇਹਦੀ ਮਸਾਜ ਹੋ ਗਈ। ਹੁਣ ਅਸੀਂ ਇਹਨੂੰ ਪੰਦਰਾਂ ਮਿੰਟ ਲੱਗਾ ਰਹਿਣ ਦੇਵਾਂਗੇ ਇੱਦਾਂ ਹੀ। ਤੁਸੀਂ ਚਾਹੋ ਤਾਂ ਉੱਪਰ ਹੋਰ ਲਗਾ ਸਕਦੇ ਜੇ, ਮੈਂ ਤਾਂ ਹੈਂਡ ਤੇ ਕਰਕੇ ਦੱਸ ਰਹੀ ਨਾ, ਤੁਸੀਂ ਫੇਸ ਤੇ ਲਗਾ ਸਕਦੇ ਜੇ, ਡਬਲ ਲੇਅਰ ਲਗਾ ਲਓ ਤੁਸੀਂ ਇਹਦੀ। ਐਂਟੀ ਏਜਿੰਗ ਪੈਕ ਆ, ਤੁਹਾਡੇ ਰਿੰਕਲ ਬਿਲਕੁਲ ਠੀਕ ਕਰ ਜੇਗਾ ਕਰ ਦੇਗਾ ਜੀ। ਤੁਹਾਡੀ ਲਟਕ ਰਹੀ ਹੈ ਸਕਿਨ, ਲੂਜ ਬਹੁਤ ਜ਼ਿਆਦਾ ਹੈ ਨਾ, ਤੁਸੀਂ ਡੇਲੀ ਪੈਕ ਲਗਾਓਗੇ। ਜੇ ਡੇਲੀ ਨਹੀਂ ਟਾਈਮ ਹੈਗਾ ਤਾਂ ਵੀਕ ਦੇ ਵਿੱਚ ਤੁਸੀਂ ਦੋ ਤਿੰਨ ਵਾਰ ਤਾਂ ਲਗਾ ਹੀ ਲਓ ਸ਼ਾਮ ਨੂੰ। ਤਿੰਨੇ ਸਟੈਪ ਫੋਲੋ ਕਰੋ ਮੇਰੇ, ਜੋ ਵੀ ਮੈਂ ਤੁਹਾਨੂੰ ਦੱਸੇ ਹੋਏ ਨੇ, ਤੇ ਤੁਹਾਡੀ ਏਜਿੰਗ ਦੀ ਜੋ ਵੀ ਹੋ ਰਹੀ ਨਾ, ਹੁਣ ਤੁਹਾਡੀ ਸਕਿਨ ਲੂਜ਼ ਹੋ ਰਹੀ ਆ, ਬਿਲਕੁਲ ਠੀਕ ਹੋ ਜਾਵੇਗੀ, ਟਾਈਟ ਹੋ ਜਾਵੇਗੀ ਸਕਿਨ। ਪੈਕ ਲਗਾਓਗੇ ਤਾਂ ਸਕਿਨ ਟਾਈਟ ਹੋਵੇਗੀ ਤੁਹਾਡੀ। ਤੇ ਇਹ ਮਤਲਬ ਪੈਕ ਤੁਸੀਂ ਲਗਾ ਕੇ ਪੰਦਰਾਂ ਮਿੰਟ ਇਹਨੂੰ ਮਤਲਬ ਡਰਾਈ ਹੋਣ ਦਿਓ, ਫਿਰ ਤੁਸੀਂ ਠੰਡੇ ਪਾਣੀ ਨਾਲ ਵਾਸ਼ ਕਰ ਲਓ। ਜੇ ਤੁਸੀਂ ਚਾਹੁੰਦੇ ਜੇ ਕਿ ਉੱਤੇ ਹੈ ਨਾ ਉਹ ਲੱਗਾ ਹੋਇਆ ਸੀ ਇਹ ਮਲਾਈ ਦਾ ਆਪਾਂ, ਉਹ ਤਾਂ ਸਾਡਾ ਗਰਮ ਪਾਣੀ ਦੇ ਨਾਲ ਹੀ ਕਲੀਨ ਹੋ ਗਿਆ ਆ ਫੇਸ, ਉਹ ਪਹਿਲਾਂ ਹੀ। ਠੰਡੇ ਪਾਣੀ ਨਾਲ ਹੀ ਤੁਸੀਂ ਵਾਸ਼ ਕਰ ਸਕਦੇ ਜੇ। ਕੋਈ ਵੀ ਕਰੀਮ ਲਗਾ ਲਓ ਉਹਦੇ ਵਿੱਚੋਂ ਬਾਅਦ ਕੋਈ ਕਰੀਮ ਲਗਾ ਲਓ, ਵੈਸੇ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਆ, ਕਿਉਂਕਿ ਅਸੀਂ ਪਹਿਲਾਂ ਮਲਾਈ ਦੀ ਮਸਾਜ ਕੀਤੀ ਹੋਈ ਆ। ਮਸਾਜ ਤੁਸੀਂ ਫੋਨ ਤੋਂ ਦੇਖ ਲਿਓ ਕਿਵੇਂ ਕਰਨੀ ਆ, ਗਲਤ ਮਸਾਜ ਨਹੀਂ ਕਰਨੀ ਮੇਰੀਆਂ ਭੈਣਾਂ ਨੇ। ਹੇਠਾਂ ਨੂੰ ਮਸਾਜ ਨਹੀਂ ਕਰਨੀ, ਉੱਪਰ ਨੂੰ ਮਸਾਜ ਕਰਨੀ ਆ। ਮੂੰਹ ਦੇ ਹੇਠਾਂ ਨੂੰ ਮਤਲਬ ਚਿੰਨ੍ਹ ਵੱਲ ਨੂੰ ਨਹੀਂ ਲੈ ਕੇ ਆਉਣੀ, ਉੱਪਰ ਨੂੰ ਹੀ ਕਰਨੀ ਹੈ ਮਸਾਜ ਮੇਰੀਆਂ ਭੈਣਾਂ ਨੇ, ਠੀਕ ਆ। ਫੋਰਹੈਡ ਦੀ ਵੀ ਉੱਪਰ ਨੂੰ ਕਰੋ, ਨੀਚੇ ਨੂੰ ਆਪਣੀ ਸਕਿਨ ਨੂੰ ਖਿੱਚ ਕੇ ਨਾ ਲਿਆਇਆ ਕਰੋ। ਕੋਈ ਵੀ ਚੀਜ਼ ਲਗਾਉਂਦੇ ਜੇ ਨਾ ਮੇਰੀਆਂ ਭੈਣਾਂ ਕਈ ਗਲਤ ਚੀਜ਼ ਲਗਾ ਲੈਂਦੀਆਂ, ਫੇਸ ਵਾਸ਼ ਕਰਦੀਆਂ ਨੇ, ਹੇਠਾਂ ਨੂੰ ਆਪਣੀ ਸਕਿਨ ਨੂੰ ਖਿੱਚਦੀਆਂ ਰਹਿੰਦੀਆਂ ਆ। ਹੇਠਾਂ ਨਹੀਂ ਖਿੱਚਣਾ, ਆਪਣੀ ਸਕਿਨ ਨੂੰ ਉੱਪਰ ਨੂੰ ਹੀ ਖੜਨਾ ਹੈ, ਤਾਂ ਹੀ ਤੁਹਾਡੀ ਸਕਿਨ ਉੱਪਰ ਨੂੰ ਹੋਏਗੀ ਤੇ ਟਾਈਟ ਹੋਵੇਗੀ, ਰਿੰਕਲ ਵਗੈਰਾ ਰਿਮੂਵ ਹੋਣਗੇ। ਇਹ ਧਿਆਨ ਰੱਖਿਆ ਕਰੋ। ਫੇਸ ਵਾਸ਼ ਕਰਦੇ ਜੇ ਜਦੋਂ ਤੇ ਤੁਸੀਂ ਕੋਈ ਸੌਫਟ ਤੌਲੀਆ ਵਗੈਰਾ ਜੋ ਵੀ ਲੈਂਦੇ ਜੇ ਨਾ, ਸੌਫਟ ਲਿਆ ਕਰੋ ਟਾਵਲ ਵਗੈਰਾ, ਉਹਦੇ ਨਾਲ ਆਪਣੇ ਫੇਸ ਵਾਸਤੇ ਅਲੱਗ ਟਾਵਲ ਰੱਖੋ ਤੁਸੀਂ, ਫੇਸ ਵਾਸਤੇ ਅਲੱਗ ਰੱਖੋ ਛੋਟਾ ਜਿਹਾ ਲਿਆ ਕੇ, ਉਹਦੇ ਨਾਲ ਆਪਣਾ ਫੇਸ ਵਾਸ਼ ਕੀਤਾ, ਸੌਫਟ ਹੱਥਾਂ ਦੇ ਨਾਲ ਕੀਤਾ, ਬਹੁਤਾ ਰਗੜਨਾ ਨਹੀਂ ਆਪਣੇ ਫੇਸ ਨੂੰ। ਸੌਫਟ ਹੱਥਾਂ ਦੇ ਨਾਲ ਹੀ ਆਪਣੇ ਫੇਸ ਨੂੰ ਤੁਸੀਂ ਕਲੀਨ ਕਰਿਆ ਕਰੋ, ਬਹੁਤਾ ਰਗੜਨਾ ਨਹੀਂ ਮੇਰੀਆਂ ਭੈਣਾਂ ਨੇ। ਜੇ ਪਸੀਨਾ ਆਉਂਦਾ ਫਿਰ ਵੀ ਤੁਸੀਂ ਜ਼ਿਆਦਾ ਰਗੜੋ ਨਾ ਆਪਣੇ ਫੇਸ ਨੂੰ, ਸੌਫਟ ਹੱਥਾਂ ਦੇ ਨਾਲ ਹੀ ਪਸੀਨੇ ਨੂੰ ਸਾਫ਼ ਕਰਿਆ ਕਰੋ। ਮੈਂ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਤਾਂ ਦੱਸਦੀ ਕਿ ਮੇਰੀਆਂ ਭੈਣਾਂ ਨੂੰ ਹਨਾ ਪਤਾ ਚੱਲ ਜਾਵੇ, ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ। ਹੁਣ ਹੁਣ ਮੈਂ ਇੱਥੇ ਤੁਹਾਨੂੰ ਬਸ ਇਹੀ ਦੱਸਦੀ ਕਿ ਪੰਦਰਾਂ ਮਿੰਟ ਲਾ ਕੇ ਤੁਸੀਂ ਵਾਸ਼ ਕਰ ਲੈਣਾ ਆਪਣਾ ਫੇਸ, ਬਾਅਦ 'ਚ ਤੁਸੀਂ ਕੁਛ ਲਗਾਉਣਾ ਚਾਹੁੰਦੇ ਤੇ ਲਗਾ ਸਕਦੇ ਜੇ। ਜੋ ਵੀ ਮੇਰੀ ਵੀਡੀਓ ਦੇਖ ਰਿਹਾ ਨਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਔਰ ਸਭੀ ਨੂੰ thank you ਜੋ ਵੀ ਦੇਖ ਰਿਹਾ ਮੇਰੀ ਵੀਡੀਓ ਨੂੰ।